ਪਰ ਜਿਸ ਤਰੀਕੇ ਨਾਲ ਫਰੀਡਮ ਮੂਵਮੈਂਟ ਦੇ ਵਿੱਚ ਬਹੁਤ ਸਾਰੇ ਔਰਤਾਂ ਨੇ ਵੀ ਹਿੱਸਾ ਲਿਆ, ਉਹਨਾਂ ਚੋਂ ਬਹੁਤ ਘੱਟ ਨੂੰ ਲੋਕੀ ਜਾਣਦੇ ਨੇ। ਉਹਦੀ ਮਸ਼ਹੂਰੀ ਜ਼ਿਆਦਾਤਰ ਸ਼ਹੀਦ ਭਗਤ ਸਿੰਘ ਦੇ ਨਾਲ ਰੇਲ ਯਾਤਰਾ ਲਈ ਜਾਣੀ ਜਾਂਦੀ ਹੈ, ਜੋ ਭਗਤ ਸਿੰਘ ਵੱਲੋਂ ਸਾਂਡਰਸ ਦੇ ਕਤਲ ਤੋਂ ਬਾਅਦ ਭੱਜਣ ਲਈ ਕੀਤੀ ਗਈ ਸੀ। ਦੁਰਗਾ ਭਾਬੀ ਕ੍ਰਾਂਤੀਕਾਰੀ ਅੰਦੋਲਨ ਦੌਰਾਨ ਇੱਕ ਪਾਰਸੀ ਔਰਤ ਦੇ ਭੇਸ ਵਿੱਚ ਇੱਕ ਵਫਦ ਲੈ ਕੇ ਬੰਬਈ ਦੇ ਗਵਰਨਰ ਹੇਲੀ ਨੂੰ ਮਿਲਣ ਗਈ। ਦੇਵੀ ਨੇ ਲਾਰਡ ਹੈਲੀ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਉਸ ਹਮਲੇ ਵਿੱਚ ਬਚ ਗਿਆ, ਪਰ ਉਸ ਦੇ ਕਈ ਸਾਥੀ ਮਰ ਗਏ ਸਨ। ਉਸ ਨੂੰ ਪੁਲਿਸ ਨੇ ਫੜ ਲਿਆ ਤੇ ਤਿੰਨ ਸਾਲਾਂ ਲਈ ਕੈਦ ਵਿੱਚ ਵੀ ਰੱਖਿਆ। Punjab ਚੌਵੀ X ਸੱਤ T V ਦੇ ਤੀਸਰੀ ਅੱਖ ਪ੍ਰੋਗਰਾਮ 'ਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill. ਭਾਰਤ ਦੀ ਆਜ਼ਾਦੀ ਦੀ ਮੂਵਮੈਂਟ ਦੇ ਵਿੱਚ ਅਨੇਕ ਲੋਕਾਂ ਨੇ ਬੇਮਿਸਾਲ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਵਿੱਚੋਂ ਬਹੁਤ ਥੋੜ੍ਹੇ ਇਨਕਲਾਬੀ ਯੋਧੇ ਨੇ ਜਿਨ੍ਹਾਂ ਦੀ ਜ਼ਿੰਦਗੀਆਂ ਬਾਰੇ ਅਸੀਂ ਥੋੜ੍ਹਾ ਬਹੁਤ ਜਾਣਦੇ ਹਾਂ, ਜਿਨ੍ਹਾਂ ਵਿੱਚੋਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਜਾਂ ਕੁਝ ਇੱਕ ਹੋਰ ਕ੍ਰਾਂਤੀਕਾਰੀਆਂ ਬਾਰੇ ਗੱਲ ਕੀਤੀ ਜਾਂਦੀ ਹੈ। ਪਰ ਆਜ਼ਾਦੀ ਤੋਂ ਬਾਅਦ ਜਿਸ ਤਰੀਕੇ ਨਾਲ ਉਹਨਾਂ ਨੂੰ ਅਜੇ ਤੱਕ ਵੀ ਸਰਕਾਰਾਂ ਵੱਲੋਂ ਉਹ ਰੁਤਬਾ ਜਾਂ ਉਹ ਸ਼ਹੀਦਾਂ ਦਾ ਜਿਹੜਾ ਰੁਤਬਾ ਹੈ, ਭਾਵੇਂ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਦਾ ਬਹੁਤ ਵੱਡਾ ਰੁਤਬਾ ਹੈ, ਸਰਕਾਰੀ ਪੱਧਰ ਤੇ ਉਹਨਾਂ ਨੂੰ ਉਹ ਰੁਤਬਾ ਨਹੀਂ ਦਿੱਤਾ ਗਿਆ, ਜਿਹਦੀ ਕਸਕ ਹਮੇਸ਼ਾ ਰਹਿੰਦੀ ਹੈ ਲੋਕਾਂ ਨੂੰ। ਇੱਕ ਪਾਸੇ ਸਾਨੂੰ ਦੱਸਿਆ ਜਾਂਦਾ ਹੈ ਕਿ ਅਠਾਰਾਂ ਸੌ ਸਤਵੰਜਾ ਦੇ ਗਦਰ ਵੇਲੇ ਝਾਂਸੀ ਦੀ ਰਾਣੀ ਨੇ ਬਹੁਤ ਵੱਡਾ ਲੜਾਈ ਲੜੀ ਸੀ, ਕੁਝ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਮਹਾਤਮਾ ਗਾਂਧੀ ਬਾਰੇ ਦੱਸਿਆ ਜਾਂਦਾ ਹੈ। ਉਹਨਾਂ ਸਭ ਦਾ ਆਪੋ ਆਪਣਾ ਰੋਲ ਹੈ, ਉਹਨੂੰ ਘਟਾ ਕੇ ਨਹੀਂ ਵੇਖਣਾ ਚਾਹੀਦਾ। ਪਰ ਜਿਸ ਤਰੀਕੇ ਨਾਲ ਫਰੀਡਮ ਮੂਵਮੈਂਟ ਦੇ ਵਿੱਚ ਬਹੁਤ ਸਾਰੇ ਔਰਤਾਂ ਨੇ ਵੀ ਹਿੱਸਾ ਲਿਆ, ਉਹਨਾਂ ਚੋਂ ਬਹੁਤ ਘੱਟ ਨੂੰ ਲੋਕੀ ਜਾਣਦੇ ਨੇ। ਪਰ ਜਿਹੜੇ ਜਾਣੇ ਜਾਂਦੇ ਨੇ ਉਹਨਾਂ ਵਿੱਚ ਇੱਕ ਨਾਂ ਦੁਰਗਾ ਦੇਵੀ ਦਾ ਵੀ ਆਉਂਦਾ ਹੈ। ਅੱਜ ਅਸੀਂ ਉਸ ਮਹਾਨ ਫਰੀਡਮ ਫਾਈਟਰ ਜਿਹਨੇ ਬਹੁਤ ਵੱਡੀਆਂ ਕੁਰਬਾਨੀਆਂ ਤੇ ਵੱਡੇ ਕੰਮ ਕੀਤੇ, ਉਹਦੀ ਗੱਲ ਕਰਾਂਗੇ। ਉਹ ਹੈ ਦੁਰਗਾ ਦੇਵੀ, ਜਾਂ ਜਿਹੜੇ ਇਨਕਲਾਬੀ ਸੀ ਜਿਹਨੂੰ ਦੁਰਗਾ ਭਾਬੀ ਕਹਿ ਕੇ ਸੰਬੋਧਨ ਕਰਦੇ ਸਨ।
ਦੁਰਗਾਵਤੀ ਦੇਵੀ, ਜਿਸ ਨੂੰ ਫਰੀਡਮ ਮੂਵਮੈਂਟ ਦੇ ਵੇਲੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦੇ ਕ੍ਰਾਂਤੀਕਾਰੀ ਮੈਂਬਰ, ਕਿਉਂਕਿ ਉਹ ਆਪਣੇ ਵੱਡੇ ਭਰਾ ਦੀ ਪਤਨੀ ਨੂੰ Punjab ਵਿੱਚ ਭਾਬੀ ਕਿਹਾ ਜਾਂਦਾ ਹੈ, ਸੋ ਉਸ ਨੂੰ ਵੀ ਭਾਬੀ ਕਰਕੇ ਸੰਬੋਧਨ ਕਰਦੇ ਸਨ। ਉਹਦੀ ਮਸ਼ਹੂਰੀ ਜ਼ਿਆਦਾਤਰ ਸ਼ਹੀਦ ਭਗਤ ਸਿੰਘ ਦੇ ਨਾਲ ਰੇਲ ਯਾਤਰਾ ਲਈ ਜਾਣੀ ਜਾਂਦੀ ਹੈ, ਜੋ ਭਗਤ ਸਿੰਘ ਵੱਲੋਂ ਸਾਂਡਰਸ ਦੇ ਕਤਲ ਤੋਂ ਬਾਅਦ ਭੱਜਣ ਲਈ ਕੀਤੀ ਗਈ ਸੀ। ਉੱਨੀ ਸੌ ਉਨੱਤੀ ਦੇ ਅਸੈਂਬਲੀ ਵਿੱਚ ਬੰਬ ਸੁੱਟਣ ਦੀ ਘਟਨਾ ਲਈ ਭਗਤ ਸਿੰਘ ਦੇ ਆਪਣੇ ਆਪ ਨੂੰ ਸਮਰਪਣ ਕਰਨ ਤੋਂ ਬਾਅਦ ਉੱਨੀ ਸੌ ਤੀਹ ਵਿੱਚ ਚੰਦਰ ਸ਼ੇਖਰ ਆਜ਼ਾਦ ਇਹ ਸੋਚ ਰਹੇ ਸੀ ਕਿ ਇਨਕਲਾਬੀ ਗਤੀਵਿਧੀਆਂ ਸਮੁੱਚੇ ਭਾਰਤ ਵਿੱਚ ਤੇਜ਼ ਰਫ਼ਤਾਰ ਨਾਲ ਨਹੀਂ ਹੋ ਰਹੀਆਂ। ਇਸ ਲਈ ਉਹਨਾਂ ਨੇ ਦੁਰਗਾ ਭਾਬੀ, ਵਿਸ਼ਵਨਾਥ ਵੈਸ਼ੰਪਾਇਨ ਅਤੇ ਸੁਖਦੇਵ ਨੂੰ ਬੰਬਈ ਭੇਜਿਆ। ਉੱਥੇ ਹੀ ਇਹ ਤੈਅ ਹੋਇਆ ਕਿ ਉਹ ਲੋਕ ਪੁਲਿਸ ਕਮਿਸ਼ਨਰ ਲਾਰਡ ਹੈਲੀ ਦਾ ਕਤਲ ਕਰ ਦੇਣਗੇ। ਦੁਰਗਾ ਭਾਬੀ ਕ੍ਰਾਂਤੀਕਾਰੀ ਅੰਦੋਲਨ ਦੌਰਾਨ ਇੱਕ ਪਾਰਸੀ ਔਰਤ ਦੇ ਭੇਸ ਵਿੱਚ ਇੱਕ ਵਫਦ ਲੈ ਕੇ ਬੰਬਈ ਦੇ ਗਵਰਨਰ ਹੇਲੀ ਨੂੰ ਮਿਲਣ ਗਈ, ਪਰ ਕਾਮਯਾਬੀ ਨਾ ਮਿਲੀ। ਉਹਨਾਂ ਦੀ motor car Lamington Road police station ਦੇ ਨਜ਼ਦੀਕ ਖੜੀ ਸੀ। ਉਸ ਸਮੇਂ ਉਹਨਾਂ ਨੂੰ ਮਾਲਾਬਾਰ ਹਿੱਲ ਵੱਲੋਂ ਇੱਕ ਕਾਰ ਆਉਂਦੀ ਵਿਖਾਈ ਦਿੱਤੀ। ਉਹਨਾਂ ਨੂੰ ਲੱਗਿਆ ਕਿ ਕਾਰ ਦੇ ਵਿੱਚ ਗਵਰਨਰ ਦਾ ਝੰਡਾ ਲੱਗਿਆ ਹੋਇਆ ਹੈ ਤੇ ਕਾਰ ਦੇ ਵਿੱਚੋਂ ਇੱਕ ਅੰਗਰੇਜ਼ ਅਫਸਰ ਬਾਹਰ ਨਿਕਲਿਆ। ਸੱਤਿਆਨਾਰਾਇਣ ਸ਼ਰਮਾ ਲਿਖਦੇ ਹਨ ਕਿ ਪ੍ਰਿਥੀ ਸਿੰਘ ਆਜ਼ਾਦ ਨੇ ਹੁਕਮ ਦਿੱਤਾ ਕਿ ਸ਼ੂਟ। ਦੁਰਗਾ ਭਾਬੀ ਨੇ ਤੁਰੰਤ ਗੋਲੀ ਚਲਾ ਦਿੱਤੀ। ਮੈਨੂੰ ਲੱਗਦਾ ਹੈ ਕਿ ਇਹ ਇੱਥੇ ਇੱਕ ਮਿਸ ਆਇਡੈਂਟੀਫਿਕੇਸ਼ਨ ਦਾ ਮਾਮਲਾ ਸੀ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕਿ ਸਾਂਡਰਸ ਨੂੰ ਮਾਰਨ ਵੇਲੇ ਭਗਤ ਸਿੰਘ ਹੋਰਾਂ ਨੂੰ ਵੀ ਜਿਹੜਾ ਆ ਉਹ ਮਿਸ ਆਇਡੈਂਟੀਫਿਕੇਸ਼ਨ ਦਾ ਮਾਮਲੇ ਦਾ ਸਾਹਮਣਾ ਕਰਨਾ ਪਿਆ ਸੀ। ਸੋ ਸੁਖਦੇਵ ਨੇ ਵੀ ਉਸ ਸਮੇਂ ਗੋਲੀਆਂ ਚਲਾਈਆਂ। ਗੋਲਾਬਾਰੀ ਵਿੱਚ ਸਾਰਜੈਂਟ ਟੇਲਰ ਤੇ ਉਹਨਾਂ ਦੀ ਪਤਨੀ ਦੀ ਮੌਤ ਹੋ ਗਈ। ਦੁਰਗਾ ਭਾਬੀ ਦੇ ਡਰਾਈਵਰ ਜਨਾਰਦਨ ਬਾਪਟ ਨੇ ਤੁਰੰਤ ਕਾਰ ਨੂੰ ਭਜਾ ਲਿਆ। ਘਟਨਾ ਤੋਂ ਤੁਰੰਤ ਬਾਅਦ ਦੁਰਗਾ ਭਾਬੀ ਅਤੇ ਸੁਖਦੇਵ ਰਾਜ ਕਾਨਪੁਰ ਲਈ ਰਵਾਨਾ ਹੋ ਗਏ। ਸੱਤਿਆਨਾਰਾਇਣ ਸ਼ਰਮਾ ਲਿਖਦੇ ਹਨ ਕਿ ਬਾਅਦ ਚ ਦੁਰਗਾ ਭਾਬੀ ਨੇ ਇਸ ਘਟਨਾ ਦਾ ਵੇਰਵਾ ਦਿੰਦਿਆਂ ਮੈਨੂੰ ਇਹ ਦੱਸਿਆ ਕਿ ਜਦੋਂ ਅਸੀਂ ਬੰਬਈ ਤੋਂ ਰਵਾਨਾ ਹੋਏ ਤਾਂ ਅਸੀਂ ਬਹੁਤ ਡਰੇ ਹੋਏ ਸੀ। ਸਾਨੂੰ ਵੇਖ ਕੇ ਚੰਦਰ ਸ਼ੇਖਰ ਆਜ਼ਾਦ ਗੁੱਸੇ 'ਚ ਲਾਲ ਪੀਲੇ ਹੋ ਗਏ। ਜੇਕਰ ਯੋਜਨਾ ਸਫਲ ਹੋ ਜਾਂਦੀ ਤਾਂ ਸ਼ਾਇਦ ਆਜ਼ਾਦ ਉਸ ਦੀਆਂ ਖਾਮੀਆਂ ਵੱਲ ਧਿਆਨ ਨਾ ਦਿੰਦੇ, ਪਰ ਹੈਲੀ ਦੀ ਥਾਂ ਦੇ ਉੱਤੇ ਪੁਲਿਸ ਸਾਰਜੈਂਟ ਤੇ ਉਹਦੀ ਪਤਨੀ ਦਾ ਕਤਲ, ਜਿਸ ਵਿੱਚ ਵਾਧੂ ਦਾ ਖਤਰਾ ਸੀ, ਉਹਨਾਂ ਨੂੰ ਬਿਲਕੁਲ ਵੀ ਸਵੀਕਾਰ ਨਹੀਂ ਸੀ। ਪਰ ਕੁਝ ਸਮੇਂ ਬਾਅਦ ਆਜ਼ਾਦ ਸਹਿਜ ਹੋ ਗਏ। ਦੇਵੀ ਨੇ ਲਾਰਡ ਹੈਲੀ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਉਸ ਹਮਲੇ ਵਿੱਚ ਬਚ ਗਿਆ, ਪਰ ਉਸਦੇ ਕਈ ਸਾਥੀ ਮਰ ਗਏ ਸਨ। ਉਸ ਨੂੰ ਪੁਲਿਸ ਨੇ ਫੜ ਲਿਆ ਤੇ ਤਿੰਨ ਸਾਲਾਂ ਲਈ ਕੈਦ ਵਿੱਚ ਵੀ ਰੱਖਿਆ।
ਇਹ ਵੀ ਕਿਹਾ ਜਾਂਦਾ ਹੈ ਕਿ ਉਸਨੇ ਆਪਣੇ ਗਹਿਣਿਆਂ ਨੂੰ ਤਿੰਨ ਹਜ਼ਾਰ ਰੁਪਏ ਵਿੱਚ ਵੇਚ ਕੇ ਭਗਤ ਸਿੰਘ ਤੇ ਉਹਦੇ ਸਾਥੀਆਂ ਨੂੰ ਮੁਕੱਦਮੇ ਤੋਂ ਬਚਾਉਣ ਲਈ ਮਦਦ ਕੀਤੀ ਸੀ। ਉਹ ਬਰਤਾਨਵੀ ਰਾਜ ਵਿਰੁੱਧ ਹਥਿਆਰਬੰਦ ਇਨਕਲਾਬ ਵਿੱਚ ਸਰਗਰਮ ਭਾਗੀਦਾਰੀ ਲੈਣ ਵਾਲੀਆਂ ਕੁਝ ਕੁ ਸਿਰਲੱਥ ਮਹਿਲਾ ਇਨਕਲਾਬੀਆਂ ਵਿੱਚੋਂ ਇੱਕ ਸੀ। ਦੁਰਗਾ ਭਾਬੀ ਇੱਕ ਬੰਗਾਲਣ ਔਰਤ ਸੀ ਤੇ ਉਹਦੀ ਮਾਤ ਭਾਸ਼ਾ ਬੰਗਾਲੀ ਸੀ। ਦੁਰਗਾ ਭਾਬੀ ਨਾ ਸਿਰਫ ਇੱਕ ਇਨਕਲਾਬੀ ਤੇ ਆਜ਼ਾਦੀ ਘੁਲਾਟਣ ਸੀ, ਸਗੋਂ ਉਸਨੇ ਬਹੁਤ ਸਾਰੇ ਆਜ਼ਾਦੀ ਘੁਲਾਟੀਆਂ ਦਾ ਸਮੇਂ-ਸਮੇਂ ਤੇ ਸਾਥ ਵੀ ਦਿੱਤਾ। ਦੁਰਗਾ ਭਾਬੀ ਦਾ ਜਨਮ ਸੱਤ ਅਕਤੂਬਰ ਉੱਨੀ ਸੌ ਸੱਤ ਨੂੰ ਸ਼ਹਿਜ਼ਾਦਪੁਰ ਇਲਾਹਾਬਾਦ ਵਿਖੇ ਹੋਇਆ ਸੀ। ਉਹਨਾਂ ਦੇ ਪਿਤਾ ਬਾਂਕੇ ਬਿਹਾਰੀ ਲਾਲ ਭੱਟ ਇਲਾਹਾਬਾਦ ਦੇ ਵਿੱਚ ਹੀ ਜ਼ਿਲ੍ਹਾ ਜੱਜ ਸਨ। ਉੱਨੀ ਸੌ ਅਠਾਰਾਂ 'ਚ ਉਹਨਾਂ ਦਾ ਵਿਆਹ ਮਸ਼ਹੂਰ ਸੁਤੰਤਰਤਾ ਸੈਨਾਨੀ ਭਗਵਤੀ ਚਰਨ ਵੋਹਰਾ ਨਾਲ, ਜਿਨ੍ਹਾਂ ਨੇ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕ ਐਸੋਸੀਏਸ਼ਨ ਦਾ ਮਨੋਰਥ ਪੱਤਰ ਵੀ ਲਿਖਿਆ ਸੀ, ਦੇ ਨਾਲ ਹੋਇਆ ਤੇ ਉਦੋਂ ਜਦੋਂ ਉਹ ਸਿਰਫ ਗਿਆਰਾਂ ਸਾਲਾਂ ਦੀ ਸੀ। ਤੇਰਾਂ ਦਸੰਬਰ ਉੱਨੀ ਸੌ ਪੱਚੀ ਨੂੰ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਵੀ ਹੋਇਆ। ਆਪਣੇ ਪਤੀ ਨਾਲ ਰਹਿੰਦਿਆਂ ਉਹਨੇ ਵੀ ਕ੍ਰਾਂਤੀਕਾਰੀਆਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਸੀ। ਸਤਿਆਨਾਰਾਇਣ ਸ਼ਰਮਾ ਲਿਖਦੇ ਹਨ ਕਿ ਆਪਣੇ ਸਹਿਯੋਗੀ ਕ੍ਰਾਂਤੀਕਾਰੀਆਂ ਨੂੰ ਜਿਹੜੇ ਕੱਪੜੇ ਜੇਲ੍ਹ ਵਿੱਚ ਭੇਜੇ ਜਾਂਦੇ ਸਨ, ਦੁਰਗਾ ਭਾਬੀ ਉਹਨਾਂ ਦੀ ਤਰਪਾਈ ਖੋਲ੍ਹ ਕੇ ਉਹਨਾਂ ਦੇ ਵਿੱਚ ਕੋਡ ਵਰਡ ਵਿੱਚ ਸੁਨੇਹਾ ਲਿਖ ਕੇ ਭੇਜਦੇ ਸਨ। ਕਾਗਜ਼ ਦੇ ਉੱਤੇ ਮਦਾਰ ਤੇ ਦੁੱਧ ਦੇ ਪਿਆਜ਼ ਦੇ ਰਸ ਨਾਲ ਸੁਨੇਹਾ ਲਿਖ ਕੇ ਭੇਜਿਆ ਜਾਂਦਾ ਸੀ। ਦੁੱਧ ਜਾਂ ਦਾ ਜਿਹੜਾ ਰਸ ਹੈ, ਸੁੱਕਣ ਤੋਂ ਬਾਅਦ ਉਹ ਕਾਗਜ਼ ਇੱਕ ਕੋਰੇ ਕਾਗਜ਼ ਵਾਂਗ ਹੀ ਦਿਖਾਈ ਦਿੰਦਾ ਸੀ, ਜਿਸ ਨੂੰ ਜੇਲ੍ਹ ਵਿੱਚ ਉਹਨਾਂ ਦੇ ਸਹਿਯੋਗੀ ਅੱਗ ਨਾਲ ਅੱਗ ਦੇ ਅੱਗੇ ਰੱਖ ਕੇ ਨਾ, ਲਾਟ ਦੇ ਅੱਗੇ, ਤੇ ਉਹਨੂੰ ਬੜੇ ਆਸਾਨੀ ਨਾਲ ਪੜ੍ਹ ਦਿੰਦੇ ਸੀ। ਦੁਰਗਾਵਤੀ ਦੇਵੀ ਨੇ ਆਪਣੇ ਪਤੀ ਦੇ ਨਾਲ ਕੁਤਬ ਰੋਡ ਦਿੱਲੀ ਵਿਖੇ ਹਿਮਾਲਿਆ ਟਾਇਲਟ ਨਾਮੀ ਬੰਬ ਫੈਕਟਰੀ ਚਲਾਉਣ ਵਿੱਚ ਐਚ ਐਸ ਆਰ ਏ ਦੇ ਮੈਂਬਰ ਵਿਮਲ ਪ੍ਰਸਾਦ ਜੈਨ ਦੀ ਮਦਦ ਵੀ ਕੀਤੀ। ਇਸ ਫੈਕਟਰੀ ਵਿੱਚ ਉਹਨਾਂ ਨੇ ਪਿਕਰਿਕ ਐਸਿਡ, ਨਾਈਟ੍ਰੋ ਗਲਾਈਸਰੀਨ ਅਤੇ ਪਾਰਾ ਦੇ ਸੰਪੂਰਨ ਪ੍ਰਬੰਧਨ ਕੀਤੇ, ਜੋ ਬੰਬ ਬਣਾਉਣ ਦੇ ਏਜੰਡੇ ਨੂੰ ਲੁਕਾਉਣ ਲਈ ਇੱਕ ਸਮੋਕ ਸਕਰੀਨ ਵਜੋਂ ਵਰਤੇ ਜਾਂਦੇ ਸਨ। ਇੱਕ ਬੰਬ ਧਮਾਕੇ ਵਿੱਚ ਦੁਰਗਾ ਦੇ ਆਪਣੇ ਪਤੀ ਦੀ ਸ਼ਹਾਦਤ ਤੋਂ ਬਾਅਦ ਉਹ ਆਪਣੇ ਇੱਕ ਜਾਣਕਾਰ ਕੇਵਲ ਕਿਸ਼ਨ ਦੇ ਘਰ ਪੰਦਰਾਂ ਦਿਨਾਂ ਤੱਕ ਇੱਕ ਮੁਸਲਮ ਔਰਤ ਦੇ ਭੇਸ ਵਿੱਚ ਵੀ ਰਹੇ। ਗੁਆਂਢੀਆਂ ਨੂੰ ਦੱਸਿਆ ਗਿਆ ਕਿ ਉਹ ਪਰਦਾ ਕਰਕੇ ਰੱਖਦੇ ਹਨ ਤੇ ਉਹਨਾਂ ਦੇ ਪਤੀ ਕੇਵਲ ਕ੍ਰਿਸ਼ਨ ਦੇ ਦੋਸਤ ਹਨ ਅਤੇ ਉਹ ਇਸ ਸਮੇਂ ਹੱਜ ਤੇ ਗਏ ਹੋਏ ਹਨ। ਜਦੋਂ ਉਹ ਹੱਜ ਤੋਂ ਮੁੜ ਕੇ ਜਦੋਂ ਤੱਕ ਉਹ ਨਹੀਂ ਆਉਂਦੇ, ਉਦੋਂ ਤੱਕ ਉਹ ਸਾਡੇ ਨਾਲ ਹੀ ਰਹਿਣਗੇ। ਸਤਿਆਨਾਰਾਇਣ ਸ਼ਰਮਾ ਇਹ ਵੀ ਲਿਖਦੇ ਨੇ ਕਿ ਮੈਨੂੰ ਦੁਰਗਾ ਭਾਬੀ ਨੇ ਦੱਸਿਆ ਕਿ ਉਹ ਦੋ ਵਾਰ ਜੈਪੁਰ ਤੋਂ ਆਪਣੀ ਪਾਰਟੀ ਦੇ ਮੈਂਬਰਾਂ ਲਈ ਪਿਸਤੌਲ ਤੇ ਰਿਵਾਲਵਰ ਆਦਿ ਲੈ ਕੇ ਵੀ ਗਏ ਸਨ ਅਤੇ ਅੰਗਰੇਜ਼ ਪੁਲਿਸ ਨੂੰ ਉਹਨਾਂ ਤੇ ਬਿਲਕੁਲ ਵੀ ਸ਼ੱਕ ਨਹੀਂ ਸੀ ਹੋਇਆ।
ਨੌਜਵਾਨ ਭਾਰਤ ਸਭਾ ਦੀ ਇੱਕ ਸਰਗਰਮ ਮੈਂਬਰ ਵਜੋਂ ਦੇਵੀ ਉਸ ਸਮੇਂ ਪ੍ਰਮੁੱਖ ਹੋਈ ਜਾਂ ਸੁਰਖੀਆਂ 'ਚ ਆਈ ਜਦੋਂ ਸਭਾ ਨੇ ਲਾਹੌਰ ਵਿੱਚ ਸੋਲਾਂ ਨਵੰਬਰ ਉੱਨੀ ਸੌ ਛੱਬੀ ਨੂੰ ਕਰਤਾਰ ਸਿੰਘ ਸਰਾਭਾ ਦੀ ਸ਼ਹਾਦਤ ਦੀ ਗਿਆਰ੍ਹਵੀਂ ਵਰ੍ਹੇਗੰਢ ਮਨਾਉਣ ਦਾ ਫੈਸਲਾ ਕੀਤਾ। ਸਾਈਮਨ ਕਮਿਸ਼ਨ ਦੇ ਵਿਰੋਧ ਦੇ ਸਮੇਂ ਕੀਤੇ ਗਏ ਲਾਠੀ ਚਾਰਜ ਦੌਰਾਨ ਜਦੋਂ Punjab ਕੇਸਰੀ ਲਾਲਾ ਲਾਜਪਤ ਰਾਏ ਦੀ ਮੌਤ ਹੋ ਗਈ ਤਾਂ ਦਸ ਦਸੰਬਰ ਉੱਨੀ ਸੌ ਅਠਾਈ ਨੂੰ ਲਾਹੌਰ ਵਿਖੇ ਕ੍ਰਾਂਤੀਕਾਰੀਆਂ ਦੀ ਇੱਕ ਬੈਠਕ ਸੱਦੀ ਗਈ ਸੀ, ਜਿਸ ਦੀ ਪ੍ਰਧਾਨਗੀ ਵੀ ਦੁਰਗਾ ਦੇਵੀ ਨੇ ਕੀਤੀ ਸੀ। ਉਹ ਕ੍ਰਾਂਤੀਕਾਰੀ ਭਗਵਤੀ ਚਰਨ ਵੋਹਰਾ ਦੀ ਪਤਨੀ ਸਨ, ਜਿਨ੍ਹਾਂ ਨੇ ਹਿੰਦੁਸਤਾਨ ਸੋਸ਼ਲ ਰਿਪਬਲਿਕ ਐਸੋਸੀਏਸ਼ਨ ਦਾ ਮਨੋਰਥ ਪੱਤਰ ਵੀ ਲਿਖਿਆ ਸੀ, ਜਿਹੜੀ ਗੱਲ ਅਸੀਂ ਪਹਿਲਾਂ ਕਹਿ ਚੁੱਕੇ ਹਾਂ। ਇਸ ਬੈਠਕ ਵਿੱਚ ਇਹ ਤੈਅ ਕੀਤਾ ਗਿਆ ਕਿ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲਿਆ ਜਾਏਗਾ। ਪੱਤਰਕਾਰ ਕੁਲਦੀਪ ਨਈਅਰ ਆਪਣੀ ਕਿਤਾਬ Without Fear the Life and Trial of Bhagat Singh ਵਿੱਚ ਲਿਖਦੇ ਨੇ ਕਿ ਦੁਰਗਾ ਦੇਵੀ ਨੇ ਸਾਰਿਆਂ ਤੋਂ ਪੁੱਛਿਆ ਕਿ ਤੁਹਾਡੇ ਚੋਂ ਕੌਣ ਸਕਾਟ ਦੇ ਕਤਲ ਦਾ ਜ਼ਿੰਮਾ ਚੁੱਕ ਸਕਦਾ ਹੈ। ਭਗਤ ਸਿੰਘ, ਸੁਖਦੇਵ, ਰਾਜਗੁਰੂ ਅਤੇ ਚੰਦਰ ਸ਼ੇਖਰ ਆਜ਼ਾਦ ਨੇ ਆਪਣੇ ਹੱਥ ਖੜੇ ਕੀਤੇ। ਪਹਿਲਾਂ ਤਾਂ ਸੁਖਦੇਵ ਇਹ ਕੰਮ ਇਕੱਲੇ ਹੀ ਕਰਨਾ ਚਾਹੁੰਦੇ ਸਨ, ਪਰ ਉਹਨਾਂ ਦੀ ਮਦਦ ਲਈ ਚਾਰ ਹੋਰ ਕਾਮਰੇਡਾਂ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ ਅਤੇ ਰਾਜਗੁਰੂ ਤੇ ਜੈ ਗੋਪਾਲ ਨੂੰ ਚੁਣਿਆ ਗਿਆ। ਸਤਾਰਾਂ ਦਸੰਬਰ ਉੱਨੀ ਸੌ ਸਤਾਈ ਨੂੰ ਅੰਗਰੇਜ਼ ਡੀਐਸਪੀ ਜਾਨ ਸਾਂਡਰਸ ਨੂੰ ਮਾਰਨ ਤੋਂ ਬਾਅਦ ਭਗਤ ਸਿੰਘ ਅਤੇ ਰਾਜਗੁਰੂ ਡੀਏਵੀ ਕਾਲਜ ਦੇ ਹੋਸਟਲ ਵੱਲ ਭੱਜ ਗਏ ਤਾਂ ਇੱਕ ਪੁਲਿਸ ਹਵਲਦਾਰ ਚੰਨਣ ਸਿੰਘ ਉਹਨਾਂ ਦਾ ਪਿੱਛਾ ਕਰ ਰਿਹਾ ਸੀ। ਹੋਸਟਲ ਤੋਂ ਸਾਰਾ ਨਜ਼ਾਰਾ ਵੇਖ ਰਹੇ ਆਜ਼ਾਦ ਨੂੰ ਇਹ ਭਿਣਕ ਲੱਗ ਗਈ ਕਿ ਭਗਤ ਸਿੰਘ ਤੇ ਰਾਜਗੁਰੂ ਨੇ ਆਪਣੀਆਂ ਪਿਸਤੌਲ ਦੀਆਂ ਸਾਰੀਆਂ ਗੋਲੀਆਂ ਸਾਂਡਰਸ ਤੇ ਚਲਾ ਦਿੱਤੀਆਂ ਨੇ ਤੇ ਹੁਣ ਉਹਨਾਂ ਦੀ ਪਿਸਤੌਲ 'ਚ ਇੱਕ ਵੀ ਗੋਲੀ ਬਾਕੀ ਨਹੀਂ ਬਚੀ। ਸੋ ਚੰਦਰ ਸ਼ੇਖਰ ਆਜ਼ਾਦ ਦੇ ਸਾਥੀ ਰਹੇ ਸ਼ਿਵ ਵਰਮਾ ਆਪਣੀ ਕਿਤਾਬ ਰੈਮਿਨੈਂਸ ਆਫ ਫੈਲੋ ਰੈਵੋਲਿਊਸ਼ਨ 'ਚ ਲਿਖਦੇ ਨੇ ਕਿ ਇਹ ਜ਼ਿੰਦਗੀ ਅਤੇ ਮੌਤ ਦੀ ਦੌੜ ਸੀ ਤੇ ਦੋਵਾਂ ਦੇ ਵਿਚਾਲੇ ਦੀ ਦੂਰੀ ਵੀ ਹੌਲੀ-ਹੌਲੀ ਘਟਦੀ ਜਾ ਰਹੀ ਸੀ। ਭੱਜਦਿਆਂ ਹੋਇਆ ਚੰਨਣ ਸਿੰਘ ਦੀਆਂ ਬਾਹਾਂ ਭਗਤ ਸਿੰਘ ਨੂੰ ਫੜਨ ਹੀ ਵਾਲੀਆਂ ਸਨ, ਪਰ ਇਸ ਤੋਂ ਪਹਿਲਾਂ ਕਿ ਭਗਤ ਸਿੰਘ ਚੰਨਣ ਸਿੰਘ ਦੀ ਗ੍ਰਿਫਤ ਵਿੱਚ ਆ ਜਾਂਦੇ, ਇੱਕ ਗੋਲੀ ਉਹਨਾਂ ਦੇ ਪੱਟ 'ਚ ਆ ਕੇ ਲੱਗੀ ਤੇ ਉਹ ਡਿੱਗ ਗਏ ਅਤੇ ਬਾਅਦ ਵਿੱਚ ਜ਼ਿਆਦਾ ਖੂਨ ਨਿਕਲ ਜਾਣ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਇਹ ਗੋਲੀ ਆਪਣੀ ਮੌਜ਼ਰ ਚੋਂ ਪਿਸਤੌਲ ਚੋਂ, ਜਾਣੀ ਮੌਜ਼ਰ ਪਿਸਤੌਲ ਜਿਹੜਾ ਹੁੰਦਾ, ਉਹਦੇ ਚੋਂ ਚੰਦਰ ਸ਼ੇਖਰ ਆਜ਼ਾਦ ਨੇ ਚਲਾਈ ਸੀ। ਇਸ ਘਟਨਾ ਤੋਂ ਤਿੰਨ ਦਿਨ ਬਾਅਦ ਸੁਖਦੇਵ ਭਗਵਤੀ ਚਰਨ ਵੋਹਰਾ ਦੇ ਘਰ ਗਏ, ਜੋ ਉਸ ਸਮੇਂ ਰੂਪੋਸ਼ ਚੱਲ ਰਹੇ ਸਨ। ਉਹਨਾਂ ਨੇ ਵੋਹਰਾ ਦੀ ਪਤਨੀ ਯਾਨੀ ਕਿ ਦੇਵੀ ਨੂੰ ਪੁੱਛਿਆ ਕਿ ਤੁਹਾਡੇ ਕੋਲ ਕੁਝ ਰੁਪਈਏ ਹੋਣਗੇ? ਦੁਰਗਾ ਦੇਵੀ ਨੇ ਉਹਨਾਂ ਨੂੰ ਪੰਜ ਸੌ ਰੁਪਈਏ ਦਿੱਤੇ ਜੋ ਉਹਨਾਂ ਦੇ ਪਤੀ ਨੇ ਉਹਨਾਂ ਨੂੰ ਦਿੱਤੇ ਹੋਏ ਸਨ। ਸੁਖਦੇਵ ਨੇ ਉਹਨਾਂ ਨੂੰ ਕਿਹਾ ਕਿ ਕੁਝ ਲੋਕਾਂ ਨੂੰ ਲਾਹੌਰ ਤੋਂ ਬਾਹਰ ਕੱਢਣਾ ਹੈ, ਕੀ ਤੁਸੀਂ ਉਹਨਾਂ ਦੇ ਨਾਲ ਲਾਹੌਰ ਤੋਂ ਬਾਹਰ ਜਾ ਸਕਦੇ ਹੋ? ਉਹਨੀਂ ਦਿਨੀਂ ਦੁਰਗਾ ਭਾਬੀ ਲਾਹੌਰ ਦੇ ਮਹਿਲਾ ਕਾਲਜ ਵਿੱਚ ਹਿੰਦੀ ਦੀ ਅਧਿਆਪਕ ਸੀ। ਮਾਲਵਿੰਦਰ ਸਿੰਘ ਵੜੈਚ ਆਪਣੀ ਕਿਤਾਬ ਭਗਤ ਸਿੰਘ ਦਾ ਈਸਟਰਨ ਰਿਬੇਲ 'ਚ ਲਿਖਦੇ ਹਨ ਕਿ ਦੁਰਗਾ ਭਾਬੀ ਨੇ ਮੈਨੂੰ ਖੁਦ ਦੱਸਿਆ ਸੀ ਕਿ ਸੁਖਦੇਵ ਭਗਤ ਸਿੰਘ ਅਤੇ ਰਾਜਗੁਰੂ ਦੇ ਨਾਲ ਮੇਰੇ ਘਰ ਆਏ ਸਨ। ਉਦੋਂ ਤੱਕ ਮੈਂ ਭਗਤ ਸਿੰਘ ਨੂੰ ਸਰਦਾਰ ਵਾਲੀ ਸੂਰਤ ਵਿੱਚ ਹੀ ਵੇਖਿਆ ਹੋਇਆ ਸੀ। ਸੁਖਦੇਵ ਨੇ ਮੈਨੂੰ ਪੁੱਛਿਆ ਕਿ ਕੀ ਤੁਸੀਂ ਸਾਨੂੰ ਪਛਾਣਦੇ ਹੋ? ਰਾਜਗੁਰੂ ਨੂੰ ਤਾਂ ਮੈਂ ਪਹਿਲਾਂ ਵੀ ਕਈ ਕਦੇ ਵੀ ਨਹੀਂ ਸੀ ਮਿਲੀ, ਇਸ ਲਈ ਮੈਂ ਮਨਾ ਕਰ ਦਿੱਤਾ। ਫਿਰ ਸੁਖਦੇਵ ਨੇ ਸ਼ਰਾਰਤੀ ਜਿਹੇ ਹਾਸੇ ਨਾਲ ਭਗਤ ਸਿੰਘ ਵੱਲ ਇਸ਼ਾਰਾ ਕਰਦਿਆਂ ਇਹ ਕਿਹਾ ਕਿ ਇਹ ਉਹੀ ਜੱਟੂ ਹੈ ਜੋ ਸੰਤਰੇ ਖਾਣ ਦਾ ਬੜਾ ਸ਼ੌਕੀਨ ਹੈ। ਇਹ ਸੁਣਦੇ ਹੀ ਭਗਤ ਸਿੰਘ ਉੱਚੀ ਉੱਚੀ ਹੱਸਣ ਲੱਗ ਪਏ। ਉਹਨਾਂ ਦੇ ਹਾਸੇ ਤੋਂ ਮੈਂ ਉਹਨਾਂ ਨੂੰ ਪਛਾਣ ਲਿਆ ਕਿ ਉਹ ਭਗਤ ਸਿੰਘ ਹੀ ਹਨ। ਭਗਤ ਸਿੰਘ ਨੇ ਹੱਸਦਿਆਂ ਕਿਹਾ, ਭਾਬੀ ਜੀ, ਜਦੋਂ ਤੁਸੀਂ ਮੈਨੂੰ ਨਹੀਂ ਪਛਾਣ ਸਕੇ ਤਾਂ ਅੰਗਰੇਜ਼ ਪੁਲਿਸ ਵੀ ਮੈਨੂੰ ਨਹੀਂ ਪਛਾਣ ਸਕੇਗੀ। ਉਹ ਅਗਲੀ ਸਵੇਰ ਘਰੋਂ ਚਲੇ ਗਏ। ਉਹਨਾਂ ਨੇ ਲਾਹੌਰ ਤੋਂ ਬਠਿੰਡਾ ਜਾਣ ਵਾਲੀ ਰੇਲ ਗੱਡੀ ਹਾਵੜਾ ਕਲਕੱਤਾ ਫੜਨ ਦਾ ਫੈਸਲਾ ਕੀਤਾ। ਉਸਨੇ ਭਗਤ ਸਿੰਘ ਦੀ ਪਤਨੀ ਵਜੋਂ ਨਾਟਕ ਕੀਤਾ ਅਤੇ ਉਹਨਾਂ ਦੇ ਬੇਟੇ ਸਚਨ ਨੂੰ ਆਪਣੀ ਗੋਦ ਵਿੱਚ ਬਿਠਾਇਆ, ਜਦੋਂ ਕਿ ਰਾਜਗੁਰੂ ਉਹਨਾਂ ਦਾ ਸਮਾਨ ਚੁੱਕਣ ਵਾਲੇ ਨੌਕਰ ਵਜੋਂ ਉਹ ਸਮਾਨ ਢੋ ਰਿਹਾ ਸੀ। ਉਹਨਾਂ ਭਗਤ ਸਿੰਘ ਨੇ ਜਿਹੜੇ ਨੇ ਉਹ ਉਹਨਾਂ ਨੇ ਇੱਕ ਅਫਸਰ ਵਰਗੀ ਪਿਸ਼ਾਕ ਪਾ ਲਈ ਤੇ ਟਾਂਗੇ ਤੇ ਸਵਾਰ ਹੋ ਗਏ। ਉਹਨਾਂ ਨੇ ਓਵਰਕੋਟ ਪਾਇਆ ਹੋਇਆ ਸੀ। ਉਹਨਾਂ ਨੇ ਕੋਟ ਦੇ ਕਾਲਰ ਨੂੰ ਉੱਚਾ ਕੀਤਾ ਹੋਇਆ ਸੀ ਤਾਂ ਜੋ ਉਹਨਾਂ ਦਾ ਚਿਹਰਾ ਵਿਖਾਈ ਨਾ ਦੇ ਸਕੇ। ਉਹਨਾਂ ਦੇ ਨਾਲ ਕੀਮਤੀ ਸਾੜੀ ਤੇ ਉੱਚੀ ਹੀਲ 'ਚ ਦੁਰਗਾ ਭਾਬੀ ਸੀ, ਜੋ ਕਿ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਵਜੋਂ ਯਾਤਰਾ ਕਰ ਰਹੀ ਸੀ। ਕੁਲਦੀਪ ਨਈਅਰ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਉਹਨਾਂ ਦਿਨਾਂ ਵਿੱਚ ਰੇਲ ਗੱਡੀ 'ਚ ਸਵਾਰ ਹੋਣ ਤੋਂ ਪਹਿਲਾਂ ਪਹਿਲੀ ਸ਼੍ਰੇਣੀ ਦੇ ਹਰ ਯਾਤਰੀ ਨੂੰ ਆਪਣਾ ਨਾਂ ਦੱਸਣਾ ਪੈਂਦਾ ਸੀ। ਭਗਤ ਸਿੰਘ ਨੇ ਟੀਸੀ ਨੂੰ ਆਪਣਾ ਨਾਮ ਦੱਸਣ ਦੀ ਬਜਾਏ ਆਪਣੀ ਟਿਕਟ ਹੀ ਵੇਵ ਕਰਕੇ ਦਿਖਾ ਦਿੱਤੀ। ਜਦੋਂ ਸਾਰੇ ਆਪਣੇ ਡੱਬੇ ਵਿੱਚ ਪਹੁੰਚੇ ਤਾਂ ਉੱਥੇ ਮੌਜੂਦ ਇੱਕ ਪੁਲਿਸ ਮੁਲਾਜ਼ਮ ਨੇ ਆਪਣੇ ਸਾਥੀ ਨੂੰ ਕਿਹਾ ਕਿ ਇਹ ਲੋਕ ਵੱਡੇ ਸਾਹਿਬ ਹਨ, ਵੱਡੇ ਅਫਸਰ, ਜੋ ਕਿ ਪਰਿਵਾਰ ਸਮੇਤ ਯਾਤਰਾ ਕਰ ਰਹੇ ਹਨ। ਯਾਨੀ ਕਿ ਉਹਨਾਂ ਦੀ ਪਛਾਣ ਜਿਹੜੀ ਸੀ ਉਹ ਨਾ ਹੋ ਸਕੀ। ਭਗਤ ਸਿੰਘ ਦੀ ਗੋਦ ਵਿੱਚ ਦੁਰਗਾ ਭਾਬੀ ਦਾ ਤਿੰਨ ਸਾਲਾਂ ਦਾ ਮੁੰਡਾ ਸੱਚੀ ਸੀ। ਉਹਨਾਂ ਦੇ ਨੌਕਰ ਦੇ ਰੂਪ 'ਚ ਰਾਜਗੁਰੂ ਉਹਨਾਂ ਦੇ ਨਾਲ ਸੀ। ਇਸ ਯਾਤਰਾ ਲਈ ਭਗਤ ਸਿੰਘ ਦਾ ਨਾਮ ਰਣਜੀਤ ਅਤੇ ਦੁਰਗਾ ਭਾਬੀ ਦਾ ਨਾਮ ਸੁਜਾਤਾ ਰੱਖਿਆ ਗਿਆ ਸੀ। ਸਟੇਸ਼ਨ ਤੇ ਭਗਤ ਸਿੰਘ ਨੇ ਆਪਣੀ ਛੁਪੀ ਹੋਈ ਪਛਾਣ ਦੇ ਨਾਲ ਕਾਨਪੁਰ ਲਈ ਤਿੰਨ ਟਿਕਟਾਂ ਖਰੀਦੀਆਂ। ਦੇਵੀ ਅਤੇ ਆਪਣੇ ਲਈ ਦੋ ਪਹਿਲੀ ਸ਼੍ਰੇਣੀ ਦੀਆਂ ਟਿਕਟਾਂ ਅਤੇ ਰਾਜਗੁਰੂ ਲਈ ਤੀਜੀ ਸ਼੍ਰੇਣੀ ਦੀ ਇੱਕ ਟਿਕਟ ਖਰੀਦੀ ਗਈ। ਭਗਤ ਸਿੰਘ ਅਤੇ ਰਾਜਗੁਰੂ ਦੋਵਾਂ ਦੇ ਕੋਲ ਹੀ ਲੋਡਡ ਰਿਵਾਲਵਰ ਸਨ। ਦੋਵਾਂ ਨੇ ਕਿਸੇ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਪਹਿਲਾਂ ਹੀ ਰਿਵਾਲਵਰ ਲੋਡ ਕੀਤੇ ਹੋਏ ਸਨ। ਉਹ ਪੁਲਿਸ ਤੋਂ ਬਚ ਨਿਕਲੇ ਤੇ ਰੇਲ ਗੱਡੀ ਵਿੱਚ ਚੜ੍ਹ ਗਏ। ਕਾਨਪੁਰ ਦੀ ਯਾਤਰਾ ਨੂੰ ਵਿੱਚ ਹੀ ਛੱਡਦਿਆਂ ਲਖਨਊ ਲਈ ਇੱਕ ਰੇਲ ਗੱਡੀ ਵਿੱਚ ਚੜ੍ਹ ਗਏ, ਕਿਉਂਕਿ ਹਾਵੜਾ ਰੇਲਵੇ ਸਟੇਸ਼ਨ ਤੇ ਸੀ I D ਆਮ ਤੌਰ ਤੇ ਲਾਹੌਰ ਤੋਂ ਸਿੱਧੀ ਰੇਲ ਤੇ ਯਾਤਰੀਆਂ ਦੀ ਜਾਂਚ ਕਰਦੀ ਸੀ ਤੇ ਉਹਨਾਂ ਦੇ ਉੱਤੇ ਨਿਗਾਹ ਰੱਖਦੀ ਸੀ। ਦੁਰਗਾ ਭਾਬੀ ਨੇ ਇਸ ਸਫ਼ਰ ਦਾ ਵਰਣਨ ਕਰਦਿਆਂ ਮਲਵਿੰਦਰਜੀਤ ਸਿੰਘ ਵੜੈਚ ਨੂੰ ਦੱਸਿਆ ਸੀ ਕਿ ਅਸੀਂ ਪਹਿਲੀ ਸ਼੍ਰੇਣੀ ਦੇ ਡੱਬੇ 'ਚ ਬਿਲਕੁਲ ਇਕੱਲੇ ਸੀ। ਇੱਕ ਬਜ਼ੁਰਗ ਜੋੜਾ ਕੁਝ ਦੂਰੀ ਤੇ ਤੱਕ ਸਾਡੇ ਨਾਲ ਤੁਰਿਆ ਸੀ, ਪਰ ਫਿਰ ਉਹ ਰੇਲ ਗੱਡੀ 'ਚ ਉਤਰ ਗਏ। ਇੱਕ ਇਕੱਲਾ ਯਾਤਰੀ ਕਾਫੀ ਦੇਰ ਤੱਕ ਸਾਡੇ ਨਾਲ ਸੀ, ਪਰ ਉਹ ਪੂਰੇ ਸਫ਼ਰ ਦੌਰਾਨ ਸੁੱਤਾ ਹੀ ਰਿਹਾ। ਕੁੱਲ ਮਿਲਾ ਕੇ ਸਾਨੂੰ ਇੱਕ ਵਾਰ ਵੀ ਮਹਿਸੂਸ ਨਹੀਂ ਹੋਇਆ ਕਿ ਸਾਡੇ ਤੇ ਕੋਈ ਨਜ਼ਰ ਰੱਖੀ ਜਾ ਰਹੀ ਹੈ। ਗੱਡੀ ਦੇ ਕਾਨਪੁਰ ਪਹੁੰਚਣ ਤੋਂ ਬਾਅਦ ਉਹਨਾਂ ਤਿੰਨਾਂ ਨੇ ਕਲਕੱਤਾ ਲਈ ਰੇਲ ਗੱਡੀ ਫੜ ਲਈ। ਇਸ ਦੌਰਾਨ ਜਸੂਸਾਂ ਨੂੰ ਚਕਮਾ ਦੇਣ ਲਈ ਭਗਤ ਸਿੰਘ ਨੇ ਪੂਰਾ ਡਰਾਮਾ ਕੀਤਾ। I D ਗੌਡ ਆਪਣੀ ਕਿਤਾਬ ਮਾਰਟੀਅਰਸ ਐਜ਼ ਬ੍ਰਾਈਡਗਰੂਮ 'ਚ ਲਿਖਦੇ ਨੇ ਕਿ ਪੂਰੇ ਸਫ਼ਰ ਨੂੰ ਕੁਦਰਤੀ ਰੂਪ ਦੇਣ ਲਈ ਸਾਹਿਬ ਚਾਹ ਪੀਣ ਲਈ ਲਖਨਊ ਦੇ ਚਾਰਬਾਗ ਸਟੇਸ਼ਨ ਤੇ ਉਤਰੇ। ਨੌਕਰ ਬੱਚੇ ਲਈ ਦੁੱਧ ਲੈਣ ਲਈ ਵੱਖਰਾ ਚਲਾ ਗਿਆ। ਦੁੱਧ ਦੇਣ ਤੋਂ ਬਾਅਦ ਰਾਜਗੁਰੂ ਵੱਖਰੀ ਦਿਸ਼ਾ ਵੱਲ ਚਲੇ ਗਏ। ਇੱਥੋਂ ਹੀ ਦੁਰਗਾ ਭਾਬੀ ਨੇ ਆਪਣੇ ਸਹਿਕਰਮੀ ਸੁਸ਼ੀਲਾ ਦੀਦੀ ਨੂੰ ਕਲਕੱਤਾ ਟੈਲੀਗ੍ਰਾਮ ਭੇਜਿਆ, ਜਿਸ ਵਿੱਚ ਲਿਖਿਆ ਸੀ ਕਿ ਕਮਿੰਗ ਵਿਦ ਬ੍ਰਦਰ। ਦੁਰਗਾਵਤੀ ਲਖਨਊ ਵਿਖੇ ਰਾਜਗੁਰੂ ਵੱਖਰੇ ਤੌਰ ਤੇ ਬਨਾਰਸ ਲਈ ਰਵਾਨਾ ਹੋਇਆ, ਜਦੋਂ ਕਿ ਭਗਤ ਸਿੰਘ, ਦੇਵੀ ਅਤੇ ਬੱਚਾ ਹਾਵੜਾ ਵੱਲ ਨੂੰ ਚਲੇ ਗਏ। ਉਨੀ ਦਿਨੀ ਦੁਰਗਾ ਭਾਬੀ ਦੇ ਪਤੀ ਭਗਵਤੀ ਚਰਨ ਵੋਹਰਾ ਸੁਸ਼ੀਲਾ ਦੀਦੀ ਕੋਲ ਹੀ ਰੁਕੇ ਹੋਏ ਸਨ, ਕਿਉਂਕਿ ਉਹ ਅੰਡਰਗਰਾਉਂਡ ਚੱਲ ਰਹੇ ਸਨ। ਉਹ ਦੋਵੇਂ ਹੀ ਟੈਲੀਗ੍ਰਾਮ ਪਾ ਕੇ ਹੈਰਾਨ ਹੋ ਗਏ ਕਿ ਦੁਰਗਾਵਤੀ ਕੌਣ ਹੈ ਤੇ ਜੋ ਆਪਣੇ ਭਰਾ ਨਾਲ ਕਲਕੱਤਾ ਆ ਰਹੀ ਹੈ। ਹਾਲਾਂਕਿ ਬਾਈ ਦਸੰਬਰ ਉੱਨੀ ਸੌ ਅਠਾਈ ਦੀ ਸਵੇਰ ਸੁਸ਼ੀਲਾ ਦੀਦੀ ਤੇ ਭਗਵਤੀ ਚਰਨ ਵੋਹਰਾ ਦੁਰਗਾ ਭਾਬੀ ਨੂੰ ਲੈਣ ਲਈ ਕਲਕੱਤਾ ਦੇ ਹਾਵੜਾ ਸਟੇਸ਼ਨ ਤੇ ਪਹੁੰਚੇ ਸਨ। ਸਤਿਆਨਾਰਾਇਣ ਸ਼ਰਮਾ ਆਪਣੀ ਕਿਤਾਬ ਕ੍ਰਾਂਤੀਕਾਰੀ ਦੁਰਗਾ ਭਾਬੀ 'ਚ ਲਿਖਦੇ ਹਨ ਕਿ ਉਹਨਾਂ ਦਿਨਾਂ 'ਚ ਭਗਵਤੀ ਚਰਨ ਵੋਹਰਾ ਫਰਾਰ ਸਨ, ਇਸ ਲਈ ਉਹ ਇੱਕ ਰੇਲਵੇ ਕੁੱਲੀ ਦੇ ਪਹਿਰਾਵੇ ਵਿੱਚ ਉੱਥੇ ਆਏ। ਉਹਨਾਂ ਨੇ ਲੰਮੀ ਦਾੜ੍ਹੀ ਰੱਖੀ ਹੋਈ ਸੀ ਅਤੇ ਗੋਡਿਆਂ ਤੱਕ ਧੋਤੀ ਪਾਈ ਹੋਈ ਸੀ। ਉਹ ਆਪਣੀ ਪਤਨੀ ਪਤਨੀ ਦੁਰਗਾ, ਪੁੱਤਰ ਸੱਚੀ ਅਤੇ ਭਗਤ ਸਿੰਘ ਨੂੰ ਵੇਖ ਕੇ ਖੁਸ਼ੀ ਨਾਲ ਝੂਮ ਉੱਠੇ। ਅਚਾਨਕ ਉਹਨਾਂ ਦੇ ਮੂੰਹੋਂ ਨਿਕਲਿਆ, "ਦੁਰਗਾ, ਤੁਹਾਨੂੰ ਅੱਜ ਪਛਾਣਿਆ।" ਭਗਵਤੀ ਚਰਨ ਨੇ ਦੁਰਗਾ ਦੇਵੀ ਦੀ ਪਿੱਠ ਥਾਪੜਦਿਆਂ ਕਿਹਾ ਕਿ ਅਸਲ 'ਚ ਵਿਆਹ ਹੀ ਸਾਡਾ ਅੱਜ ਹੋਇਆ ਹੈ। ਦੇਵੀ ਕੁਝ ਦਿਨ ਬਾਅਦ ਆਪਣੇ ਬੱਚੇ ਨਾਲ ਲਾਹੌਰ ਪਰਤ ਗਈ। ਕ੍ਰਾਂਤੀਕਾਰੀਆਂ ਨੇ ਭਗਤ ਸਿੰਘ ਤੇ ਬੀਕੇ ਦੱਤ ਨੂੰ ਇੱਕ ਜੂਨ ਉੱਨੀ ਸੌ ਤੀਹ ਨੂੰ ਜੇਲ੍ਹ ਚੋਂ ਛੁਡਾਉਣ ਦਾ ਪ੍ਰੋਗਰਾਮ ਬਣਾਇਆ। ਇਸ ਪ੍ਰੋਗਰਾਮ ਵਿੱਚ ਬੰਬਾਂ ਦੀ ਜ਼ਰੂਰਤ ਪੈਣੀ ਸੀ। ਬੰਬ ਬਣਾਉਣ ਦਾ ਮਾਹਰ ਭਗਵਤੀ ਚਰਨ ਬੰਬ ਤਿਆਰ ਕਰਕੇ ਆਪਣੇ ਸਾਥੀਆਂ ਨਾਲ ਰਾਵੀ ਦਰਿਆ ਦੇ ਕੰਢੇ ਤੇ ਉਸ ਬੰਬ ਦੀ ਪ੍ਰੀਖਿਆ ਕਰਨ ਲਈ ਚਲਾ ਗਿਆ। ਬੰਬ ਵਿੱਚ ਕੋਈ ਨੁਕਸ ਹੋਣ ਕਰਕੇ ਬੰਬ ਸੁੱਟਣ ਤੋਂ ਪਹਿਲਾਂ ਹੀ ਭਗਵਤੀ ਚਰਨ ਦੇ ਹੱਥ ਵਿੱਚ ਹੀ ਫਟ ਗਿਆ ਤੇ ਉਹ ਸ਼ਹੀਦ ਹੋ ਗਿਆ। ਦੁਰਗਾ ਭਾਬੀ ਹਿੰਮਤ, ਦਲੇਰੀ ਤੇ ਕ੍ਰਾਂਤੀਕਾਰੀ ਵਿਚਾਰਾਂ 'ਚ ਇੰਨਾ ਗੜੁੱਚ ਸੀ ਕਿ ਉਹ ਪਾਰਟੀ ਦੇ ਹੁਕਮ ਅਤੇ ਫੈਸਲੇ ਦੇ ਅਨੁਸਾਰ ਆਪਣੇ ਪਤੀ ਦੇ ਅੰਤਮ ਦਰਸ਼ਨ ਕਰਨ ਵੀ ਨਾ ਗਈ। ਕੁਝ ਦਿਨਾਂ ਬਾਅਦ ਦੁਰਗਾ ਦੇ ਘਰ ਰੱਖੇ ਬੰਬ ਗਰਮੀ ਨਾਲ ਫਟ ਗਏ। ਇਸ ਵਜ੍ਹਾ ਕਾਰਨ ਉਸ ਨੂੰ ਆਪਣਾ ਘਰ ਛੱਡਣਾ ਪਿਆ ਅਤੇ ਉਹ ਤਕਰੀਬਨ ਪੰਦਰਾਂ ਕੁ ਦਿਨ ਹੋਰ ਕਿਸੇ ਹੋਰ ਦੇ ਘਰ ਲੁੱਕ ਕੇ ਰਹੀ। ਜਿਸ ਦਿਨ ਭਗਤ ਸਿੰਘ ਨੇ ਸੈਂਟਰਲ ਅਸੈਂਬਲੀ 'ਚ ਬੰਬ ਸੁੱਟਿਆ ਸੀ, ਦੁਰਗਾ ਭਾਬੀ ਖਾਸ ਤੌਰ ਤੇ ਉਹਨਾਂ ਨੂੰ ਮਿਲਣ ਲਈ ਦਿੱਲੀ ਗਏ ਸਨ। ਬਾਅਦ ਵਿੱਚ ਉਹਨਾਂ ਨੇ ਮਾਲਵਿੰਦਰਜੀਤ ਸਿੰਘ ਵੜੈਚ ਨੂੰ ਦਿੱਤੀ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਜਦੋਂ ਮੈਂ ਸਿਆਲਕੋਟ ਸੀ ਤੇ ਉੱਥੇ ਮੈਨੂੰ ਇੱਕ ਸੰਦੇਸ਼ਵਾਹਕ ਰਾਹੀਂ ਮੇਰੇ ਪਤੀ ਦਾ ਇੱਕ ਪੱਤਰ ਮਿਲਿਆ ਸੀ।
ਜਿਸ ਵਿੱਚ ਕਿਹਾ ਗਿਆ ਸੀ ਕਿ ਮੈਂ ਤੁਰੰਤ ਸੁਸ਼ੀਲਾ ਦੀਦੀ ਦੇ ਨਾਲ ਦਿੱਲੀ ਪਹੁੰਚ ਜਾਵਾਂ। ਅਸੀਂ ਲਾਹੌਰ ਲਈ ਬੱਸ ਫੜੀ ਅਤੇ ਫਿਰ ਉੱਥੋਂ ਰਾਤ ਭਰ ਰੇਲ ਗੱਡੀ ਦਾ ਸਫ਼ਰ ਤੈਅ ਕਰਕੇ ਅੱਠ ਅਪ੍ਰੈਲ ਨੂੰ ਤੜਕਸਾਰ ਦਿੱਲੀ ਪਹੁੰਚ ਗਏ ਸੀ। ਅਸੀਂ ਕੁਦੇਸੀਆ ਗਾਰਡਨ ਗਏ, ਜਿੱਥੇ ਸੁਖਦੇਵ ਭਗਤ ਸਿੰਘ ਨੂੰ ਸਾਡੇ ਨਾਲ ਮਨਾਉਣ ਲਈ ਲੈ ਕੇ ਆਏ ਸਨ। ਅਸੀਂ ਆਪਣੇ ਨਾਲ ਲਾਹੌਰ ਤੋਂ ਖਾਣਾ ਵੀ ਬਣਾ ਕੇ ਲਿਆਏ ਸੀ, ਜੋ ਅਸੀਂ ਸਾਰਿਆਂ ਨੇ ਇਕੱਠੇ ਬਹਿ ਕੇ ਖਾਧਾ। ਉਹਨਾਂ ਨੇ ਅੱਗੇ ਦੱਸਿਆ ਕਿ ਸੁਸ਼ੀਲਾ ਦੀਦੀ ਨੇ ਆਪਣੀ ਉਂਗਲੀ ਕੱਟ ਕੇ ਆਪਣੇ ਖੂਨ ਨਾਲ ਭਗਤ ਸਿੰਘ ਦਾ ਤਿਲਕ ਕੀਤਾ। ਉਸ ਸਮੇਂ ਸਾਨੂੰ ਬਿਲਕੁਲ ਵੀ ਨਹੀਂ ਸੀ ਪਤਾ ਕਿ ਭਗਤ ਸਿੰਘ ਕਿਹੜੇ ਮਿਸ਼ਨ ਤੇ ਜਾ ਰਹੇ ਹਨ। ਸਾਨੂੰ ਤਾਂ ਸਿਰਫ ਇੰਨਾ ਹੀ ਪਤਾ ਸੀ ਕਿ ਉਹ ਕਿਸੇ ਐਕਸ਼ਨ ਲਈ ਜਾ ਰਹੇ ਹਨ। ਜਦੋਂ ਅਸੀਂ ਅਸੈਂਬਲੀ ਨੇੜੇ ਪਹੁੰਚੇ ਤਾਂ ਚਾਰੇ ਪਾਸੇ ਪੁਲਿਸ ਹੀ ਪੁਲਿਸ ਸੀ। ਫਿਰ ਅਸੀਂ ਵੇਖਿਆ ਕਿ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੂੰ ਇੱਕ ਪੁਲਿਸ ਦੀ ਗੱਡੀ 'ਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ। ਜਿਵੇਂ ਹੀ ਮੇਰੀ ਗੋਦ 'ਚ ਬੈਠੇ ਮੇਰੇ ਬੇਟੇ ਸਚੀ ਨੇ ਭਗਤ ਸਿੰਘ ਨੂੰ ਵੇਖਿਆ ਤਾਂ ਉਹ ਜ਼ੋਰ ਨਾਲ ਬੋਲਿਆ, "ਲੰਬੂ ਚਾਚਾ।" ਮੈਂ ਤੁਰੰਤ ਆਪਣੇ ਹੱਥ ਨਾਲ ਉਹਦਾ ਮੂੰਹ ਬੰਦ ਕਰ ਦਿੱਤਾ। ਭਗਤ ਸਿੰਘ ਨੇ ਵੀ ਸਚੀ ਦੀ ਆਵਾਜ਼ ਸੁਣ ਲਈ ਸੀ ਅਤੇ ਉਹ ਸਾਡੇ ਵੱਲ ਵੇਖਣ ਲੱਗ ਪਏ ਸਨ ਕਿ ਇੱਕ ਹੀ ਪਲ 'ਚ ਉਹ ਸਾਡੀਆਂ ਅੱਖਾਂ ਤੋਂ ਫਿਰ ਓਹਲੇ ਹੋ ਗਏ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਤੋਂ ਬਾਅਦ ਹੀ ਚੰਦਰ ਸ਼ੇਖਰ ਆਜ਼ਾਦ ਇਸ ਫਾਂਸੀ ਦੀ ਸਜ਼ਾ ਨੂੰ ਰੁਕਵਾਉਣ ਲਈ ਯਤਨ ਕਰਨ ਲੱਗ ਪਏ ਸਨ। ਉਹਨਾਂ ਨੇ ਦੁਰਗਾ ਭਾਬੀ ਨੂੰ ਮਹਾਤਮਾ ਗਾਂਧੀ ਨਾਲ ਮਿਲਣ ਲਈ ਦਿੱਲੀ ਭੇਜਣ ਦਾ ਫੈਸਲਾ ਵੀ ਕੀਤਾ। ਹਾਲਾਂਕਿ ਭਗਤ ਸਿੰਘ ਆਪਣੀ ਫਾਂਸੀ ਦੀ ਸਜ਼ਾ ਰੁਕਵਾਉਣ ਦੇ ਬਿਲਕੁਲ ਖਿਲਾਫ ਸਨ। ਛੱਬੀ ਫਰਵਰੀ ਉੱਨੀ ਸੌ ਇਕੱਤੀ ਨੂੰ ਗਾਜ਼ੀਆਬਾਦ ਦੇ ਉੱਘੇ ਕਾਂਗਰਸੀ ਆਗੂ ਰਘੁਨੰਦਨ ਸ਼ਰਨ ਦੁਰਗਾ ਭਾਬੀ ਅਤੇ ਸੁਸ਼ੀਲਾ ਦੇਵੀ ਨੂੰ ਲੈ ਕੇ ਡਾਕਟਰ ਐਮ ਏ ਅੰਸਾਰੀ ਦੀ ਦਰਿਆਗੰਜ ਸਥਿਤ ਕੋਠੀ ਵਿਖੇ ਰਾਤ ਦੇ ਗਿਆਰਾਂ ਵਜੇ ਪਹੁੰਚੇ। ਗਾਂਧੀ ਜੀ ਵੀ ਉੱਥੇ ਹੀ ਠਹਿਰੇ ਹੋਏ ਸਨ। ਸਤਿਆਨਾਰਾਇਣ ਸ਼ਰਮਾ ਦੁਰਗਾ ਭਾਬੀ ਦੀ ਜੀਵਨੀ 'ਚ ਲਿਖਦੇ ਨੇ ਕਿ ਕੋਠੀ ਦੇ ਬਾਹਰ ਜਵਾਹਰ ਲਾਲ ਨਹਿਰੂ ਘੁੰਮ ਰਹੇ ਸਨ। ਉਹ ਦੋਵੇਂ ਔਰਤਾਂ ਨੂੰ ਕੋਠੀ ਦੇ ਅੰਦਰ ਲੈ ਗਏ। ਦੁਰਗਾ ਭਾਬੀ ਨੇ ਮਹਾਤਮਾ ਗਾਂਧੀ ਨੂੰ ਦੱਸਿਆ ਕਿ ਉਹ ਚੰਦਰ ਸ਼ੇਖਰ ਆਜ਼ਾਦ ਦੇ ਕਹਿਣ ਤੇ ਉਹਨਾਂ ਨੂੰ ਮਿਲਣ ਲਈ ਆਏ ਹਨ ਅਤੇ ਉਹ ਚਾਹੁੰਦੇ ਨੇ ਕਿ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਫਾਂਸੀ ਰੁਕਵਾਉਣ ਲਈ ਉਹ ਕੋਈ ਕੋਸ਼ਿਸ਼ ਕਰਨ। ਉਹਨਾਂ ਨੇ ਮਹਾਤਮਾ ਗਾਂਧੀ ਨੂੰ ਆਜ਼ਾਦ ਦਾ ਉਹ ਸੁਨੇਹਾ ਸੁਨੇਹਾ ਵੀ ਦਿੱਤਾ ਕਿ ਜੇਕਰ ਮਹਾਤਮਾ ਗਾਂਧੀ ਇਹਨਾਂ ਤਿੰਨਾਂ ਦੀ ਮੌਤ ਦੀ ਸਜ਼ਾ ਨੂੰ ਬਦਲਾ ਸਕਣ 'ਚ ਸਫਲ ਰਹੇ ਤਾਂ ਕ੍ਰਾਂਤੀਕਾਰੀ ਉਹਨਾਂ ਅੱਗੇ ਆਤਮ ਸਮਰਪਣ ਕਰ ਦੇਣਗੇ। ਪਰ ਗਾਂਧੀ ਜੀ ਨੇ ਇਸ ਸੁਝਾਅ ਨੂੰ ਨਹੀਂ ਸੀ ਮੰਨਿਆ। ਉਹਨਾਂ ਕਿਹਾ ਕਿ ਉਹ ਨਿੱਜੀ ਤੌਰ ਤੇ ਭਗਤ ਸਿੰਘ ਨੂੰ ਪਸੰਦ ਤਾਂ ਕਰਦੇ ਹਨ, ਪਰ ਉਹਨਾਂ ਦੇ ਤਰੀਕਿਆਂ ਨਾਲ ਉਹ ਸਹਿਮਤ ਨਹੀਂ। ਦੁਰਗਾ ਭਾਬੀ ਨੂੰ ਗਾਂਧੀ ਦਾ ਜਵਾਬ ਸਹੀ ਨਾ ਲੱਗਿਆ ਤੇ ਉਹਨਾਂ ਨੂੰ ਉਹ ਨਮਸਤੇ ਕਹਿ ਕੇ ਵਾਪਸ ਪਰਤ ਆਏ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇ ਦਿੱਤੀ ਗਈ ਸੀ। ਇਸ ਤੋਂ ਕੁਝ ਦਿਨ ਪਹਿਲਾਂ ਸਤਾਈ ਫਰਵਰੀ ਉੱਨੀ ਸੌ ਇਕੱਤੀ ਨੂੰ ਚੰਦਰ ਸ਼ੇਖਰ ਆਜ਼ਾਦ ਵੀ ਇੱਕ ਪੁਲਿਸ ਮੁਕਾਬਲੇ ਵਿੱਚ ਆਪਣੀ ਜਾਨ ਗਵਾ ਚੁੱਕੇ ਸਨ। ਉਸ ਸਮੇਂ ਦੁਰਗਾ ਭਾਬੀ ਨੇ ਇਹ ਫੈਸਲਾ ਕੀਤਾ ਕਿ ਹੁਣ ਉਸ ਨੂੰ ਆਤਮ ਸਮਰਪਣ ਕਰ ਦੇਣਾ ਚਾਹੀਦਾ ਹੈ ਅਤੇ ਉਹ ਖੁਦ ਹੀ ਗ੍ਰਿਫਤਾਰੀ ਦੇ ਕੇ ਹੋਰ ਕਈ ਸਾਧਨਾਂ ਰਾਹੀਂ ਦੇਸ਼ ਦੀ ਸੇਵਾ ਕਰਦੇ ਰਹਿਣਗੇ। ਬਾਰਾਂ ਸਤੰਬਰ ਉੱਨੀ ਸੌ ਇਕੱਤੀ ਨੂੰ ਦੁਰਗਾ ਭਾਬੀ ਦਾ ਇਸ ਸਬੰਧ 'ਚ ਲਾਹੌਰ ਦੀਆਂ ਅਖਬਾਰਾਂ 'ਚ ਇੱਕ ਬਿਆਨ ਪ੍ਰਕਾਸ਼ਿਤ ਹੋਇਆ।
ਪੁਲਿਸ ਨੇ ਦੁਪਹਿਰ ਬਾਰਾਂ ਵਜੇ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ ਤੋਂ ਹਿਰਾਸਤ ਵਿੱਚ ਲੈ ਲਿਆ। ਬਾਅਦ ਵਿੱਚ ਦੁਰਗਾ ਭਾਬੀ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਪੁਲਿਸ ਦੀਆਂ ਤਿੰਨ ਗੱਡੀਆਂ ਭਰ ਕੇ ਮੈਨੂੰ ਗ੍ਰਿਫਤਾਰ ਕਰਨ ਲਈ ਆਈਆਂ ਸਨ। ਮੈਨੂੰ ਲਾਹੌਰ ਦੇ ਕਿਲ੍ਹੇ 'ਚ ਲਿਜਾਇਆ ਗਿਆ। ਉੱਥੇ ਐਸਐਸਪੀ ਜੈਕਿਨਸਨ ਨੇ ਮੈਨੂੰ ਕਿਹਾ, ਧਮਕਾਉਂਦਿਆਂ ਹੋਇਆ ਕਿਹਾ, ਰਾਦਰ, ਸਾਨੂੰ ਤੇਰੇ ਸਾਥੀਆਂ ਤੋਂ ਤੇਰੇ ਬਾਰੇ ਸਭ ਕੁਝ ਪਤਾ ਲੱਗ ਗਿਆ ਹੈ, ਸਾਡੇ ਕੋਲ ਤੇਰਾ ਸਾਰਾ ਰਿਕਾਰਡ ਹੈ। ਤੇ ਦੁਰਗਾ ਭਾਬੀ ਨੇ ਤੁਰੰਤ ਜਵਾਬ ਦਿੱਤਾ, ਜੇਕਰ ਤੁਹਾਡੇ ਕੋਲ ਮੇਰੇ ਖਿਲਾਫ ਸਬੂਤ ਹਨ ਤੇ ਮੇਰੇ ਤੇ ਮੁਕੱਦਮਾ ਚਲਾਓ, ਨਹੀਂ ਤਾਂ ਮੈਨੂੰ ਛੱਡ ਦਿਓ। ਪਰ ਜੈਕਿਨਸਨ ਨੇ ਉਹਨਾਂ ਦੀ ਇੱਕ ਗੱਲ ਨਾ ਸੁਣੀ। ਜੇਲ੍ਹ 'ਚ ਪਹਿਲੀ ਰਾਤ ਨੂੰ ਉਹਨਾਂ ਨੂੰ ਖੁੰਖਾਰ ਮਹਿਲਾ ਅਪਰਾਧੀਆਂ ਦੇ ਨਾਲ ਰੱਖਿਆ ਗਿਆ। ਜਦੋਂ ਪੁਲਿਸ ਉਹਨਾਂ ਵਿਰੁੱਧ ਕੋਈ ਸਬੂਤ ਇਕੱਠੇ ਨਾ ਕਰ ਸਕੀ ਤਾਂ ਦਸੰਬਰ ਉੱਨੀ ਸੌ ਬੱਤੀ ਨੂੰ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਪਰ ਅਗਲੇ ਤਿੰਨ ਸਾਲਾਂ ਤੱਕ ਉਹਨਾਂ ਦੇ ਲਾਹੌਰ ਤੋਂ ਬਾਹਰ ਜਾਣ ਤੇ ਪਾਬੰਦੀ ਵੀ ਲਗਾ ਦਿੱਤੀ ਗਈ। ਉੱਨੀ ਸੌ ਛੱਤੀ ਵਿੱਚ ਦੁਰਗਾ ਭਾਬੀ ਲਾਹੌਰ ਤੋਂ ਗਾਜ਼ੀਆਬਾਦ ਆ ਗਏ ਸਨ ਅਤੇ ਉੱਥੇ ਉਹਨਾਂ ਨੇ ਪਿਆਰੇ ਗਰਲਜ਼ ਹਾਈ ਸਕੂਲ 'ਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਪਿਆਰੇਲਾ ਗਰਲਜ਼ ਹਾਈ ਸਕੂਲ ਸ਼ਾਇਦ ਉਹਦਾ ਪੂਰਾ ਨਾਂ ਸੀ। ਲਖਨਊ ਵਿੱਚ ਦੁਰਗਾ ਦੇਵੀ ਨੇ ਗਰੀਬ ਬੱਚਿਆਂ ਲਈ ਇੱਕ ਸਕੂਲ ਵੀ ਸ਼ੁਰੂ ਕੀਤਾ, ਜੋ ਹੁਣ ਲਖਨਊ ਮੌਂਟੇਸਰੀ ਇੰਟਰ ਕਾਲਜ ਹੈ। ਬਾਅਦ ਵਿੱਚ ਤਤਕਾਲੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨੇ ਇਸ ਇਮਾਰਤ ਦਾ ਉਦਘਾਟਨ ਵੀ ਕੀਤਾ ਸੀ। ਉਸਨੇ ਸ਼ਹੀਦ ਯਾਦਗਾਰ ਤੇ ਆਜ਼ਾਦੀ ਸੰਘਰਸ਼ ਖੋਜ ਕੇਂਦਰ ਦੀ ਸਥਾਪਨਾ ਵੀ ਕੀਤੀ, ਜਿਸ ਦੇ ਯਤਨਾਂ ਹੇਠ ਪਹਿਲੀ ਵਾਰ ਇਨਕਲਾਬੀਆਂ ਨਾਲ ਸੰਬੰਧਿਤ ਵੱਖ-ਵੱਖ ਦਸਤਾਵੇਜ਼ ਇਕੱਠੇ ਕੀਤੇ ਗਏ ਤੇ ਪ੍ਰਕਾਸ਼ਿਤ ਕੀਤੇ ਗਏ। ਭਾਰਤੀ ਇਨਕਲਾਬੀਆਂ ਦੇ ਸਭ ਤੋਂ ਅਧਿਕਾਰਤ ਇਤਿਹਾਸਕਾਰਾਂ ਵਿੱਚੋਂ ਇੱਕ ਹੋਣ ਦੇ ਨਾਤੇ ਸੁਧੀਰ ਵਿਦਿਆਰਥੀ ਲਿਖਦੇ ਹਨ ਕਿ ਦੁਰਗਾ ਦੇਵੀ ਨੇ ਭਵਿੱਖ ਦੇ ਖੋਜਕਰਤਾਵਾਂ ਲਈ ਇਨਕਲਾਬੀਆਂ ਤੇ ਇਨਕਲਾਬੀ ਲਹਿਰ ਨਾਲ ਸੰਬੰਧਿਤ ਸਾਹਿਤ ਇਕੱਠਾ ਕਰਨ ਨੂੰ ਆਪਣਾ ਟੀਚਾ ਬਣਾ ਲਿਆ ਸੀ। ਉਹ ਇੱਕ ਸ਼ਹੀਦ ਸਮਾਰਕ ਵੀ ਬਣਾਉਣਾ ਚਾਹੁੰਦੀ ਸੀ, ਇੱਕ ਸੁਪਨਾ ਜੋ ਉਹਦੇ ਜਿੰਦਾ ਰਹਿਣ ਤੱਕ ਅਧੂਰਾ ਰਿਹਾ ਸੀ। ਅਪ੍ਰੈਲ ਉੱਨੀ ਸੌ ਤਿਰਾਸੀ 'ਚ ਸਿਹਤ ਨਾ ਠੀਕ ਹੋਣ ਕਾਰਨ ਕੇ ਦੁਰਗਾ ਭਾਬੀ ਨੇ ਸਕੂਲ ਤੋਂ ਛੁੱਟੀ ਲੈ ਲਈ। ਪੰਦਰਾਂ ਅਕਤੂਬਰ ਉੱਨੀ ਸੌ ਨੜਿਨਵੇਂ ਨੂੰ ਬਾਨਵੇਂ ਸਾਲ ਦੀ ਉਮਰ ਵਿੱਚ ਦੁਰਗਾ ਭਾਬੀ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦਿੱਤੀ। ਇੱਕ ਲੇਖ ਦੇ ਲੇਖਕ ਵਿਵੇਕ ਸ਼ੁਕਲਾ ਲਿਖਦੇ ਨੇ, ਜਦੋਂ ਮੈਂ ਸ਼ਹੀਦ ਸਿੰਘ ਸੇਵਾ ਦਲ ਦੇ ਕੁਝ ਕਾਰਕੁਨਾਂ ਨਾਲ ਉਸ ਨੂੰ ਮਿਲਿਆ ਤਾਂ ਉਹਦੀ ਯਾਦ ਮੱਧਮ ਪੈ ਗਈ ਸੀ। ਗਾਜ਼ੀਆਬਾਦ ਦੇ ਇੱਕ ਸਮਾਜ ਸੇਵੀ ਰਵੀ ਅਰੋੜਾ ਨੇ ਦੱਸਿਆ ਕਿ ਦੋ ਹਜ਼ਾਰ ਵਿੱਚ ਦੁਰਗਾ ਦੇਵੀ ਦੇ ਬੇਟੇ ਸਾਂਚੀ ਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨੇ ਗਾਜ਼ੀਆਬਾਦ ਦਾ ਘਰ ਵੀ ਵੇਚ ਦਿੱਤਾ ਅਤੇ ਉਹ ਕੈਨੇਡਾ ਚਲੇ ਗਏ। ਇਹ ਅਕਸਰ ਦੇਖਿਆ ਗਿਆ ਹੈ ਕਿ ਇਤਿਹਾਸ ਕਿਸੇ ਨਾ ਕਿਸੇ ਤਰ੍ਹਾਂ ਆਪਣੀਆਂ ਉਹਨਾਂ ਔਰਤਾਂ ਨੂੰ ਖਾਸ ਕਰਕੇ ਭੁੱਲ ਜਾਂਦਾ ਹੈ ਜੋ ਔਖੇ ਸਮੇਂ ਵਿੱਚ ਮਰਦਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਦੀਆਂ ਹਨ।
ਤੇ ਉਹ ਪਰਛਾਵੇਂ ਦੀ ਤਰ੍ਹਾਂ ਉਹਨਾਂ ਦੇ ਨਾਲ ਰਹਿੰਦੀਆਂ ਹਨ। ਉਹਨਾਂ ਦੇ ਚਿਹਰੇ ਵੀ ਭੁੱਲ ਜਾਂਦੇ ਨੇ ਤੇ ਉਹਨਾਂ ਦੀ ਬਹਾਦਰੀ ਵੀ ਅਣਗੌਲੀ ਰਹਿ ਜਾਂਦੀ ਹੈ। ਦੁਰਗਾ ਦੇਵੀ ਵੋਹਰਾ ਵੀ ਇਹੋ ਜਿਹੀ ਹੀ ਇੱਕ ਔਰਤ ਸੀ ਜਿਹਦੀ ਬੇਮਿਸਾਲ ਬਹਾਦਰੀ ਅਤੇ ਬੁੱਧੀ ਉਸ ਦੇ ਦੇਸ਼ ਦੁਆਰਾ ਮਾਨਤਾ ਤੇ ਸਤਿਕਾਰ ਦੀ ਹੱਕਦਾਰ ਹੈ। ਪਰ ਇਹ ਮੰਦਭਾਗਾ ਹੈ ਕਿ ਨਾ ਤਾਂ ਗਾਜ਼ੀਆਬਾਦ ਵਿੱਚ, ਨਾ ਲਖਨਊ ਵਿੱਚ ਤੇ ਨਾ ਹੀ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇੱਕ ਸੜਕ ਤੱਕ ਦਾ ਨਾਮ ਹੀ ਦੁਰਗਾ ਭਾਬੀ ਦੇ ਨਾਂ ਉੱਤੇ ਨਹੀਂ ਰੱਖਿਆ ਗਿਆ, ਜੋ ਕਿ ਆਜ਼ਾਦੀ ਤੋਂ ਪਹਿਲਾਂ ਭਾਰਤ ਦੀਆਂ ਮੁੱਢਲੀਆਂ ਕ੍ਰਾਂਤੀਕਾਰੀਆਂ ਵਿੱਚੋਂ ਇੱਕ ਮਹਾਨ ਔਰਤ ਸੀ। ਜਿੰਨਾ ਚਿਰ ਭਾਰਤ ਸ਼ਹੀਦ ਭਗਤ ਸਿੰਘ ਨੂੰ ਯਾਦ ਕਰਦਾ ਰਹੇਗਾ, ਓਨਾ ਚਿਰ ਉਹ ਦੁਰਬਾ ਦੁਰਗਾ ਭਾਬੀ ਦੀ ਭੂਮਿਕਾ ਨੂੰ ਵੀ ਨਜ਼ਰ ਅੰਦਾਜ਼ ਨਹੀਂ ਕਰ ਸਕਦਾ। ਇਹ ਸੀ ਜੀ ਅੱਜ ਦਾ ਸਾਡਾ ਤੀਸਰੀ ਅੱਖ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਦੁਰਗਾ ਦੇਵੀ ਯਾਨੀ ਕਿ ਕ੍ਰਾਂਤੀਕਾਰੀਆਂ ਦੀ ਦੁਰਗਾ ਭਾਬੀ ਦੇ ਜੀਵਨ ਦੇ ਉੱਤੇ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਕੀਤੀਆਂ ਸਾਂਝੀਆਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।